ਪੱਠ ਬੱਕਰਾ ਲੈ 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 ਛੱਡ ਦੇ ਮੜੀ।
ਫੜ ਲਾ ਫੜ ਲਾ ਬਸ ਬਹੁਤ।
ਬਾਈ ਸਹੀ ਪੈਸੇ ਮੰਗ ਜੇ ਵੇਚਣੀ ਐ, ਨਹੀਂ ਤੇਰੀ ਚੀਜ਼ ਤੇਰੇ ਲਵੇ ਐ। ਸਾਧੂ ਚੱਲਦੇ ਭਲੇ, ਨਾਗਰੀ ਬਸਦੀ ਭਲੀ।
ਕੋਈ ਨਾ ਬਾਈ, ਤੂੰ ਦੱਸ ਦੇ ਰਾਜੂ।
ਤੁਸੀਂ ਦੱਸ ਦੋ।
ਉਹ ਦੱਸ ਦੋ ਕੋਈ ਨਾ।
ਹੈ
ਅੱਛਾ, ਹੁਣ ਤੇਰਾ ਮੁੱਲ ਤੇਰਾ ਲਿਆ ਸੁਣ, ਹੁਣ ਤੂੰ ਐਂ ਦੱਸ ਦੇ ਵੀ ਆਪਾਂ ਇਦੋਂ ਘੱਟ ਦੇਣੀ ਨਹੀਂ।
ਮੁੱਲ ਤੇਰਾ ਸੁਣ ਲਿਆ, ਮੁੱਲ ਤੇਰਾ ਬੇਨਜਾਇਜ਼ ਐ।
ਬਸ ਕੋਈ ਨਹੀਂ ਮੰਗਣ ਦੇ, ਰੱਬ ਤੋਂ ਦੇ ਗਾਹਕ ਤੋਂ ਕੋਈ ਘੱਟ ਨਹੀਂ ਮੰਗਦਾ ਹੁੰਦਾ, ਉਹਦੀ ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੈ।
ਹੋਰ ਪਾਪੇ ਦੱਸ ਦੇ ਸਹੀ ਜੇ, ਸਹੀ ਜੇ ਦੱਸ ਦੇ।
ਦੱਸੋ ਜੀ ਬਜ਼ੁਰਗੋ।
ਸਹੀ ਦੱਸ ਕੀ ਮੰਗਦਾ?
ਹਾਂ ਨਾ ਦੱਸਦੀ ਬਸ ਵੀ ਇੰਨੀ ਦੀ ਵੇਚਣੀ ਹੈ।
ਤੂੰ ਹੈਗਾ ਦੱਸ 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 ਦੇ ਆਪ ਵੀ।
ਵੀਹ ਹਜ਼ਾਰ ਰੁਪਏ ਦਵਾ ਦਿਆਂ, ਘੱਟ ਨਹੀਂ ਹੈਗਾ।
ਤੀਹ ਦੇਵਾਂਗੇ।
ਨਹੀਂ
ਹੈ
ਨਹੀਂ, ਤੀਹ ਦੀ ਨਹੀਂ, ਬੱਕਰੀ ਦੇ ਤੂੰ ਬਾਈ ਹਜ਼ਾਰ ਦੀ।
ਬਾਕੀ ਗੱਲ ਸੁਣ ਲੈ ਮੇਰੀ, ਪਿੱਛੋਂ ਵਾਲਾ ਕਹਿੰਦਾ ਐ ਐ ਫਲਾਨਾ,
ਹਾਂ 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 ਬੋਲ।
ਫਿਰ ਤਾਂ ਅਸੀਂ ਕਰੀਏ ਹੇਠ ਉੱਤਾ, ਨਹੀਂ ਫਿਰ ਸਾਧੂ ਚੱਲਦੇ ਪਰੇ ਨਗਰੀ ਬਾਤੀ ਭਲੀ।
ਬਸ ਦੀ ਭਲੀ।
ਕੋਈ ਧੱਕੇ ਨਾਲ ਤੈਨੂੰ ਦੇਣੀ ਨਹੀਂ, ਲੈਣੀ ਨਹੀਂ ਅਸੀਂ। ਬੱਕਰੀ ਨਹੀਂ ਤੇਰੀ ਸਾਡੇ ਫਿੱਟ, ਅਸੀਂ ਵੇਚ ਦਨੇ ਆ। ਇਹਨੂੰ ਬੰਦ ਕਰ ਪਹਿਲਾਂ।
ਹੈਲੋ, ਹਾਂ ਹਾਂ, ਮੈਂ ਆ ਭਾਈ ਬਾ- ਮੰਡੀ ਤੇ ਆ।
ਫਿਰ ਬਾਅਦ ਚ ਕਰ ਲਈ ਗੱਲ।
ਫੇਰ ਕਰ ਲਈ ਗੱਲ। ਹਾਂ ਹਾਂ, ਮੰਡੀ ਤੇ
ਖੜ ਜਾ, ਬੱਚੇ ਬਹੁਤ ਵਧੀਆ ਨੇ, ਓਕੇ ਦੀ ਰਿਪੋਰਟ ਹੈ।
ਫੇਰ ਕਰ ਲਈ।
ਬਾਕੀ ਬੱਕਰੀ ਦੁੱਧ ਵਾਲੀ ਹੈ, ਪੂਰੀ ਦੁੱਧ ਵਾਲੀ ਹੈ, ਖੁਰਾਕ ਭਾਵੇਂ ਗੋਨੀ ਦੁੱਧ ਹੈ।
ਹਾਂ ਲਾਣੇਦਾਰਾ ਬੋਲ, ਕਰ ਲਓ ਰਾਏ ਕਰ ਲਓ,
ਕਰ ਲੈ, ਕਰ ਲਾਂਗੇ ਕੰਮ ਦੇ ਦਾਂਗੇ,
ਹਾਂ ਕਰੀਏ ਕੁਛ ਹੇਠ ਉੱਤਾ ਕਰਾਂ
ਦੱਸੋ ਫਿਰ ਦੱਸੋ ਕਿੰਨੇ ਦੀ
ਦੇ ਦਾਂਗੇ। ਅੱਜ ਮੈਂ ਕਹਿੰਦਾ ਲਾਂਗਾ ਵੀ ਆਹ ਕਰ।
ਕਰਾਂ।
ਕਰਦੇ ਵੀ ਕਰਦੇ। ਇਹ ਵੀ ਗਰੀਬ ਆਦਮੀ ਹੈ ਜੇ ਲੱਗਦੇ ਹੈਗੇ, ਇਹ ਇਹਨਾਂ ਨੂੰ ਵੀ ਦੂਰੋਂ ਆਏ ਆ,
ਕਿਹੜਾ ਪਿੰਡ ਤੇਰਾ? ਹੈ ਬੱਦੀ।
ਲੈ ਜੇ ਕਰਾ ਦੇ।
ਦੋਏ ਮੇਮਨੇ ਨੇ।
ਜਾਇਜ਼ ਜਾ ਕਰਾ ਦੇ।
ਦੋ ਹੀ ਬੱਚੇ ਨੇ ਜੀ।
ਹਾਂ ਠੀਕ ਹੈ, ਦੋਏ ਮੇਮਨੇ ਵਧੀਆ ਨੇ ਸੰਤਾ, ਪਲ ਜਾਣਗੇ ਸਾਈ।
ਹਾਂ ਵਧੀਆ ਕੁਆਲਿਟੀ ਵਾਲੇ ਆ।
ਜੇ ਲੈ ਵੀ ਗਏ ਨਾ ਤੁਸੀਂ, ਇਹਦਾ ਅੱਧਾ ਦੁੱਧ ਹੱਥ ਨੇ ਕੱਢ ਲਿਓ ਡੋਲੂ ਚ, ਅੱਧੇ ਦੁੱਧ ਅੱਧੇ ਤੋਂ ਵੀ ਜ਼ਿਆਦਾ ਕੱਢ ਲਿਓ, ਖਾਲੀ ਜੀ ਥਾਂ ਤੇ ਛੱਡਿਓ, ਕਿਉਂ ਗਰਮੀ ਦਾ ਦੁੱਧ ਬੱਚਿਆਂ ਨੂੰ ਸੇਜ ਜੂਗਾ।
ਖੜ ਜਾ ਖੜ ਜਾ ਇੱਧਰਲੇ ਪਾਸੇ ਕਰ ਜਾ, ਰਾਇ ਰਾਇ ਕਰਿਆ।
ਹਾਂ ਹਜੇ ਨਿਆਣੇ ਐ।
ਇਹ ਇਹਦਾ ਆਪਣਾ ਸੌਦਾ ਬਣ ਜਾਂਦਾ।
ਕਰ ਲਓ ਰਹਿ ਕਰ ਲਓ।
ਇਹਨੂੰ ਪਹਿਲਾਂ ਅੱਧੇ ਥੋੜੀ ਜਿਹੀ ਚੋ ਕੇ ਫੇਰ ਬੱਚਿਆਂ ਨੂੰ।
ਲਈਏ ਜੀ। ਉਹ ਆ ਗਏ ਤੀਹ ਤੇ ਤੇ ਸਿਰਤੀ ਬੰਦੇ ਹੋ ਵੀ ਗਰੀਬ ਨੇ, ਦੇਖਾ ਪਰ ਰੱਬ ਮਾਰੀ ਨਹੀਂ ਕਰਨੀ।
ਪੱਚੀ ਪੱਚੀ ਛੱਬੀ ਸਾਢੇ ਛੱਬੀ ਸਾਢੇ ਛੇ। ਹਾਂ ਨਹੀਂ ਜੀ, ਬੱਚੇ ਦੋ ਆ ਨਾ। ਹੂੰ ਅਸੀਂ ਅਸੀਂ ਤਾਂ ਕਹਿੰਦੇ ਉੱਨੀ ਦੀ ਬਣ ਜਾਏ ਜੀ,
ਕਿਹੜਾ ਉਹ ਬਾਈ ਆ ਜਾਓ, ਕਿਹੜਾ ਉਰੇ ਦੋ ਹੀ ਆ ਜਾਓ।
ਕੁਆਲਿਟੀ ਹੈ ਨਾ ਬੱਚਿਆਂ ਦੀ।
ਆ ਫੜ
ਜਿੱਥੇ ਤੈਨੂੰ ਮੈਂ ਕਹਿੰਦਾ ਉੱਥੇ ਵੀ ਗੱਲ ਨਹੀਂ ਬਣਦੀ ਦੀ।
ਬਹੁਤੀਆਂ ਗੱਲਾਂ ਨਹੀਂ ਕਰਨੀਆਂ ਤੇਰੇ ਨਾਲ, ਸਿਆਣਾ ਬੰਦਾ।
ਹਾਂ
ਤੇਈ ਹਜ਼ਾਰ ਦੀ ਦਿੰਨੇ, ਹੋਰ ਕੀ ਕਸਰ ਰਹਿ ਗਈ?
ਸਰ ਨੂੰ ਦੱਸਿਆ ਤਾਂ।
ਨਹੀਂ ਜਾਇਜ਼ ਗੱਲ ਕਹਿ, ਤੀਹ ਤੀਹ ਅਠਾਈ ਨੂੰ ਛੱਡ, ਵੇਚਣ ਵਾਲੀ ਗੱਲ ਕਰ ਵੀ ਇੰਨੇ ਦੀ ਹੈ।
ਚੌਵੀ ਦੀ ਦਿੰਨੇ, ਹੁਣ ਤੇ ਕੀ ਕਸਰ ਹੈ ਯਾਰ?
ਕਰ ਦੇ ਰਾਜੂ।
ਲੈ ਜਮਾ ਨਹੀਂ ਥੱਲੇ ਪੈਂਦੇ, ਪੂਰੀ ਪੱਚੀ ਦੀ ਹੋ ਗਈ ਹੈ।
ਪੂਰੇ ਪੱਚੀ ਦੀ, ਹੋਰ ਪੰਜ ਪੈਸੇ ਨਹੀਂ ਬਣੇ, ਲਿਖਾਈ ਆਪੋ ਆਪਣੀ। ਨਹੀਂ ਜੀ ਨਹੀਂ, ਨਹੀਂ ਬਣਨੀ ਗੱਲ, ਨਹੀਂ ਬਣਨੀ ਗੱਲ। ਅਗਲੇ ਕਹਿੰਦੇ ਨਹੀਂ, ਅਗਲੇ ਕਹਿੰਦੇ ਨਹੀਂ।
ਉਹਦਾ ਦੇ ਤੂੰ ਯਾਰ, ਛੱਡ ਬੱਕਰੀ ਠੀਕ ਹੈ ਭਾਈ। ਉਰੇ ਆ, ਉਰੇ ਆ, ਤੈਨੂੰ ਪੁੱਗੂ ਲੈ ਲਈ, ਮਹਿੰਗੀ ਲੱਗੂ, ਛੱਡ ਦੀ।
ਬੱਚੇ ਦੋ ਹੈ ਜੀ ਨਾਲ, ਚੰਗੀ ਹੈ ਚੀਜ਼, ਸਾਨੂੰ ਲਾਂਭਾ ਨਹੀਂ ਹੈ ਇਹਦੇ ਚੋਂ।
ਕੋਈ ਧੱਕਾ ਨਹੀਂ, ਬੱਕਰੀ ਦੁੱਧ ਵਾਲੀ ਹੈ, ਜਿੰਨੀ ਖੁਰਾਕ ਪਾਵੇਂਗਾ ਉਨੀ। ਤਾਜੀ ਸੂਈ ਹੋਈ ਹੈ, ਬੱਚੇ ਲੈਂਦੀ ਹੈ, ਪੂਰੀ ਛੱਬੀ ਦੀ ਹੋ ਗਈ ਯਾਰ, ਛੱਡ ਪਰੇ।
ਹਾਂ ਬਸ ਜਾ ਰੱਖ, ਠੀਕ ਆ।
ਗਰੀਬ ਆਦਮੀ ਮਾਰ ਤੈਨੂੰ ਵੀ ਨਹੀਂ ਪਾਉਂਦੇ।
ਇਹਨਾਂ ਨੂੰ ਕੈਸ਼ ਦੇਣੇ ਪੈਣਗੇ ਸ਼ਾਇਦ, ਇਹਨਾਂ ਨੂੰ ਕੈਸ਼ ਦੇਣੇ ਪੈਣਗੇ,
ਇਹਨਾਂ ਨੇ ਨਹੀਂ ਹੈਗੇ ਉਹ ਗੂਗਲ ਗਾਗਲ ਪੇਜ, ਇਹ ਤਾਂ ਅਨਪੜ੍ਹ ਬੰਦੇ ਨੇ।
ਇਹਨਾਂ ਦਾ ਨਹੀਂ ਚੱਲਣਾ ਜੀ। ਇ- ਇੱਥੋਂ ਮਿਲ ਜਾਣਗੇ, ਹਾਂ ਸਟੇਜ ਤੋਂ ਮਿਲ ਜਾਣਗੇ। ਹਾਂ
ਜੇ ਹੈਗਾ ਗੂਗਲ ਖਾਤਾ ਪਵਾ ਲਓ।
ਨਹੀਂ ਕਿੱਥੋਂ ਖਾਤੇ ਵਾਲੇ ਵਿਚਾਰੇ ਯਾਰ। ਛੱਬੀ ਦੀ, ਛੱਬੀ ਦੀ,
ਛੱਬੀ ਹਜ਼ਾਰ ਦੀ ਜੀ, ਛੱਬੀ ਦੀ। ਬੱਕਰੀ ਬਹੁਤ ਵਧੀਆ ਕੁਆਲਿਟੀ ਦੀ ਹੈ ਤੇ ਬੱਚੇ ਵਧੀਆ ਨੇ।
ਛੱਬੀ ਦੀ ਹੋਈ ਹੈ। ਹਾਂ ਜੀ ਕੱਟਾਂਗੇ ਜੀ। ਉਹ ਕੈਸ਼ ਹੋਰ ਹੈਗਾ ਤੁਹਾਡੇ ਕੋਲ ਲਿਖਾਈ ਲਖੂਈ ਵਾਸਤੇ ਤੇ ਸਾਡੇ ਵਾਸਤੇ ਜਾਂ ਹੋਰ ਕੋਈ ਖਰਚਾ ਹੈ?
ਆ ਖਾ ਲਓ ਤੇ ਲਾਣੇ ਜ਼ਰਾ। ਨਹੀਂ ਬੱਕਰੀ ਮੈਨੂੰ ਤਾਂ ਬੱਕਰੀ ਹੋਣੀ, ਬੱਕਰੀ ਨੇ ਦੋਏ ਪੱਠ ਬੱਕਰਾ ਜੀ, ਕਾਲੀ ਮੇਮਣੀ ਹੈ, ਉਹ ਡੱਬਾ ਬੱਕਰਾ, ਚੰਗੀ ਚੀਜ਼ ਹੈ ਜਮਾ।
ਤੀਹ ਲੈ ਲਓ ਨਾ,
ਬਾਕੀ ਬੱਕਰੀ ਸਿਰਾ ਮਿਲ ਗਈ ਤੈਨੂੰ, ਬੱਕਰੀਆਂ ਤੈਨੂੰ ਤਿੰਨੇ ਚੰਗੀਆਂ ਲੈਤੀਆਂ।
ਤੀਹ ਲੈ ਲਓ ਰੁਪਈਏ।
ਉਹ ਕਢਾਉਣ ਗਿਆ ਪੈਸੇ, ਮੈਂ ਜਾਵਾਂ ਕਹਾਂ ਬਾਬੇ ਨੂੰ ਮੈਂ ਲੈ ਮੈਂ।